ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਏ ਆਪਾਂ ਪਿੰਡ ਮਨਾਵੇਂ। ਅੱਜ ਤੋਂ ਕੁਝ ਟਾਈਮ ਪਹਿਲਾਂ ਆਪਾਂ ਵੀਡੀਓ ਪਾਈ ਸੀ ਇਹ ਘੋੜੀ ਦੀ, ਬਹੁਤ ਸੀਰੀਅਸ ਕੇਸ ਸੀ ਤੇ ਬਾਕੀ ਵੀਰ ਜਸਕਰਨ ਸਾਰੀ ਡਿਟੇਲ ਦੇਊਗਾ ਇਹਦੀ, ਕੀ ਇਹਦੀ ਹਿਸਟਰੀ ਆ ਤੇ ਕੀ ਅੱਜ ਘੋੜੀ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਡਾਕਟਰ ਸਾਹਿਬ ਤੁਹਾਡਾ ਬਹੁਤ ਬਹੁਤ ਜੀ।
ਕੋਈ ਗੱਲ ਨਹੀਂ, ਧੰਨਵਾਦ ਮਹਾਰਾਜ ਦਾ, ਧੰਨਵਾਦ।
ਦੋ ਢਾਈ ਸਾਲ ਹੋ ਗਏ ਆ ਮਿਹਨਤ ਕਰਦੇ ਨੂੰ। ਹਾਂ, ਮਹਾਰਾਜ ਦਾ ਪਹਿਲਾ ਬਾਹਲਾ ਸ਼ੁਕਰਾਨਾ ਜੀ।
ਹਾਂ, ਮਹਾਰਾਜ ਦਾ ਤਾਂ ਮਹਾਰਾਜ ਦਾ ਹੀ ਹੈ ਜੀ। ਹਾਂਜੀ,
ਹਾਂਜੀ ਹਾਂਜੀ। ਇਹਨੂੰ ਜੀ ਮੇਰੇ ਕੋਲੇ ਢਾਈ ਸਾਲ ਹੋ ਗਏ ਆ ਜੀ।
ਓਕੇ
ਜਿੱਥੋਂ ਮੈਂ ਘੋੜੀ ਲਈ ਸੀ, ਚੈੱਕ ਨਹੀਂ ਕਰਾਈ ਸੀ ਤੇ ਉਵੇਂ ਹੀ ਲੈ ਲਈ ਸੀ, ਮੇਰੇ ਕਿਸੇ ਦੋਸਤ ਨੇ ਮੈਨੂੰ ਲੈ ਦਿੱਤੀ।
ਓਕੇ
ਉਸ ਤੋਂ ਬਾਅਦ ਚ ਜੀ ਇਹਦੇ ਤੇ ਮੈਂ ਅੱਠ ਨੌ ਡਾਕਟਰ ਬਦਲਤੇ ਆ।
ਓਕੇ।
ਇੱਕ ਡਾਕਟਰ ਇਹੋ ਜਿਹਾ ਆਇਆ ਜੀ, ਕਹਿੰਦਾ ਵੀ ਜਿੱਥੇ ਮਰਜ਼ੀ ਜ਼ੋਰ ਲਾ ਲਓ, ਕੋਈ ਦੁਨੀਆ ਦਾ ਡਾਕਟਰ ਹੋਵੇ, ਇਹ ਬਾਈ ਗੱਭਣ ਨਹੀਂ ਰਹਿ ਸਕਦੀ।
ਹਾਂ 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 ਹਾਂ
ਠੀਕ ਹੈ ਜੀ। ਫਿਰ ਮੈਂ ਤੇ ਦਵਾਈਆਂ ਬਹੁਤ ਦਿੱਤੀਆਂ। ਜਿਹੜਾ ਬੰਦਾ ਮੈਨੂੰ ਜਿੱਥੇ ਕਹਿੰਦਾ ਸੀ ਉੱਥੇ ਮੈਂ ਉਹਦੇ ਕੋਲ ਜਾ ਲੈਂਦਾ ਸੀ। ਇੱਕ ਦਿਨ ਤੁਹਾਡੀ ਇੰਸਟਾਗ੍ਰਾਮ ਤੇ ਵੀਡੀਓ ਆਈ ਤੇ ਉਹਦੇ ਤੋਂ ਮੈਂ ਨੰਬਰ ਲਿਆ, ਕਮੈਂਟਾਂ 'ਚ ਤੁਹਾਡਾ ਨੰਬਰ ਸੀਗਾ, ਮੈਂ ਤੁਹਾਡੇ ਨਾਲ ਕੰਟੈਕਟ ਕੀਤਾ ਜੀ।
ਹਾਂ, ਰਾਬਤਾ ਹੋਇਆ। ਹਾਂ
ਤੁਸੀਂ ਮੈਨੂੰ ਮਿਲੇ, ਆ ਕੇ ਆਪਾਂ ਘੋੜੀ ਦਾ ਟ੍ਰੀਟਮੈਂਟ ਸ਼ੁਰੂ ਕੀਤਾ, ਦੋ ਮਹੀਨੇ ਦਵਾਈ ਦਿੱਤੀ ਆਪਾਂ ਜੀ।
ਹਾਂ ਹਾਂ
ਉਸ ਤੋਂ ਬਾਅਦ ਚ ਆਪਾਂ ਘੋੜਾ ਦਿੱਤਾ ਨਹੀਂ।
ਹਾਂ
ਉਸ ਤੋਂ ਬਾਅਦ ਚ ਘੋੜੀ ਅੱਜ ਚੈੱਕ ਪਾਸ ਹੋ ਗਈ ਆ।
ਇੱਕ ਬਸ।
ਵਾਹਿਗੁਰੂ ਦਾ ਮੈਂ ਸ਼ੁਕਰਾਨਾ ਕਰਦਾ ਜੀ ਤੇ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ ਜਿਹੜੀ ਮੇਰੀ ਮਿਹਨਤ ਪੱਲੇ ਪਈ ਆ।
ਹਾਂ ਹਾਂ, ਨਹੀਂ ਨਹੀਂ, ਮਹਾਰਾਜ ਦਾ ਮਹਾਰਾਜ ਦਾ ਸ਼ੁਕਰਾਨਾ। ਹਾਂ ਬਿਲਕੁਲ, ਅੱਜ ਘੋੜੀ ਡੇਢ ਮਹੀਨੇ ਦੇ ਗੱਭਣ ਚੈੱਕ ਹੋ ਗਈ।
ਹਾਂਜੀ ਹਾਂਜੀ। ਤੇ ਕੁਛ ਹਾਂਜੀ ਕੁਛ ਡਾਕਟਰ ਇਹੋ ਜਿਹੇ ਸੀਗੇ, ਕਹਿੰਦੇ ਸੀ ਇਕੱਲੀ ਵੀਡੀਓ 'ਚ ਹੀ ਬੋਲਣ ਵਾਲੇ ਆ ਤੁਸੀਂ, ਜਦੋਂ ਚੈੱਕ ਪਾਸ ਹੋ ਗਈ ਜਾਂ ਤਾਂ ਉਦੋਂ ਵੀਡੀਓ ਪਾਇਓ।
ਹਾਂ ਫਿਰ ਹਾਂ ਹਾਂ, ਚਲੋ ਚਲੋ, ਉਹ ਤਾਂ ਮਹਾਰਾਜ ਹੀ ਆ ਕਰਨਾ।
ਹਾਂਜੀ, ਇਹ ਗੱਲਾਂ ਮੇਰੇ ਦਿਲ ਤੇ ਲੱਗੀਆਂ ਜੀ। ਕੱਲ ਇਹਦੇ ਗਾਹਕ ਆਏ ਸੀਗੇ ਤੇ ਮੈਂ ਤੁਹਾਨੂੰ ਫੋਨ ਲਾਇਆ ਜੀ, ਆਪਾਂ ਚੈੱਕ ਪਾਸ ਕਰਾ ਲਈਏ।
ਹਾਂ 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 ਹਾਂ, ਕਰ ਲੈਂਦੇ ਹਾਂ।
ਤੁਸੀਂ ਕਿਹਾ ਸੀ ਕੋਈ ਨਾ, ਚੈੱਕ ਪਾਸ ਆਪਾਂ ਕਰ ਲੈਂਦੇ ਆ, ਟਾਈਮ ਮੈਂ ਕੱਢਦਾ।
ਹਾਂ ਹਾਂ, ਨਹੀਂ ਤੇ ਕੋਈ ਗੱਲ ਨਹੀਂ, ਧੰਨਵਾਦ ਤਾਂ ਮਹਾਰਾਜ ਦਾ, ਕੋਸ਼ਿਸ਼ ਤਾਂ ਸਾਰੇ ਹੀ ਕਰਦੇ ਆ।
ਤੁਹਾਡਾ ਬਹੁਤ ਧੰਨਵਾਦ ਜੀ। ਹਾਂਜੀ ਹਾਂਜੀ ਹਾਂਜੀ। ਕੋਸ਼ਿਸ਼ ਕਰਦੇ ਆ, ਪਰ ਮੈਂ ਢਾਈ ਸਾਲ ਤਪੱਸਿਆ ਕੀਤੀ ਆ ਜੀ।
ਹਾਂਜੀ, ਇਹ ਬਹੁਤ ਹਾਂ ਵੀਰ ਹੈ, ਹਾਂ ਹਾਂ,
ਇਹਦੀ ਮਿਹਨਤ ਬਾਕੀ ਬਹੁਤ ਆ ਜੀ। ਇਹਨੇ ਬਹੁਤ ਇਹਨੇ ਬਹੁਤ
ਬਹੁਤ ਤਪੱਸਿਆ ਕੀਤੀ ਬਾਈ
ਬਿਲਕੁਲ
ਕੀਤੀ ਵੀ ਇਹਨੇ
ਨੇ, ਜਿੰਨੀ ਇਹਨੇ ਤਪੱਸਿਆ ਕੀਤੀ ਕੋਈ ਕਰ ਨਹੀਂ
ਬਿਲਕੁਲ ਬਿਲਕੁਲ।
ਕੋਈ ਕਰ ਹੀ ਨਹੀਂ ਸਕਦਾ ਜੀ।
ਸਕਦਾ ਜੀ।
ਹਾਂ, ਬਾਕੀ ਬਾਕੀ ਨੰਬਰ ਦੋ ਜਿੱਦਾਂ ਜ਼ਿਕਰ ਕੀਤਾ ਸੀ ਤੂੰ ਵੀ ਤਕਰੀਬਨ ਅੱਠ ਨੌ ਡਾਕਟਰ ਪਹਿਲਾਂ ਮੇਰੇ ਤੋਂ।
ਹਾਂਜੀ ਹਾਂਜੀ, ਨੌ ਡਾਕਟਰ ਬਦਲਤੇ ਆ ਜੀ, ਦਸਵਾਂ ਤੁਹਾਡਾ ਨੰਬਰ ਆਇਆ।
ਹਾਂ, ਦਸਵਾਂ ਨੰਬਰ ਸੀ ਆਪਣਾ।
ਜੋ ਟ੍ਰੀਟਮੈਂਟ ਦੀ ਦਵਾਈ ਆ ਜੀ, ਸਭ ਮੇਰੇ ਕੋਲ ਪਰਚੀਆਂ ਹੁਣ ਤੱਕ ਮੈਂ ਸਾਂਭ ਕੇ ਰੱਖੀਆਂ ਜੀ।
ਹਾਂ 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 ਹਾਂ,
ਇਹਦੀ ਕੋਈ ਪਰਚੀ ਨਹੀਂ ਗਵਾਈ। ਜਿੰਨੀਆਂ ਵੀ ਮੈਂ ਦਵਾਈਆਂ ਦਵਾਈਆਂ, ਜੋ ਵੀ ਟੀਕਾ ਟੱਲਾ ਲੱਗਾ, ਸਾਰੀਆਂ ਮੇਰੇ ਕੋਲ ਪ੍ਰੂਫ ਪਏ ਉਹਨਾਂ ਦੇ।
ਓਕੇ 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 ਓਕੇ।
ਹਾਂਜੀ, ਤੁਹਾਡਾ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਹਾਂ, ਨਹੀਂ ਚਲੋ, ਮਹਾਰਾਜ ਦਾ ਧੰਨਵਾਦ ਸੱਚੇ ਪਾਤਸ਼ਾਹ ਦਾ, ਇਹਦੇ ਨਾਲ ਬੰਦੇ ਦਾ ਹੌਸਲਾ ਅਫਜ਼ਾਈ, ਹੌਸਲਾ ਵਾਧਾ, ਬੰਦਾ ਹੋਰ ਨਾਲ ਕੋਸ਼ਿਸ਼ ਕਰਦਾ।
ਹਾਂਜੀ, ਮਹਾਰਾਜ ਦਾ ਸ਼ੁਕਰਾਨਾ ਜੀ। ਹਾਂਜੀ ਹਾਂਜੀ
ਹਾਂਜੀ, ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।